ਬੁਧਵਾਰਿ ਆਪੇ ਬੁਧਿ ਸਾਰ, ਗੁਰਮੁਖ ਕਰਣੀ ਸ਼ਬਦ ਵਿਚਾਰ। ਧੰਨ ਗੁਰੂ ਅਮਰਦਾਸ ਜੀ ਹਫ਼ਤੇ ਦੇ ਚੌਥੇ ਦਿਨ ਬੁੱਧਵਾਰ ਨੂੰ ਆਧਾਰ ਬਣਾ ਕੇ ਜੋ ਸਿੱਖਿਆ ਬਖਸ਼ਿਸ਼ ਕਰ ਰਹੇ ਹਨ ਕਿ ਪਰਮਾਤਮਾ ਆਪ ਰਹਿਮਤ ਕਰਕੇ ਮਨੁੱਖ ਨੂੰ ਸ੍ਰੇਸ਼ਟ ਬੁੱਧੀ ਬਖਸ਼ਿਸ਼ ਕਰਦਾ ਹੈ। ਗੁਰੂ ਦੇ ਸ਼ਬਦ ਰਾਹੀਂ ਉਸ ਦੀ ਕਰਨੀ, ਕਰਮ, ਵਿਹਾਰ ਉੱਤਮ ਹੋ ਜਾਂਦਾ ਹੈ ਤੇ ਉਹ ਮਨੁੱਖ ਗੁਰੂ ਦੇ ਸ਼ਬਦ ਦਾ ਵਿਚਾਰਵਾਨ ਬਣ ਜਾਂਦਾ ਹੈ। ਨਾਮ ਰਤੇ ਮਨ ਨਿਰਮਲ ਹੋਏ, ਹਰ ਗੁਣ ਗਾਵੇ ਹਉਮੈ ਮਲ ਖੋਏ। ਜਿਹੜਾ ਮਨੁੱਖ ਰੱਬ ਦੇ ਨਾਮ ਵਿੱਚ ਰਤ ਜਾਂਦਾ ਹੈ, ਉਸ ਦਾ ਮਨ ਪਵਿੱਤਰ ਹੋ ਜਾਂਦਾ ਹੈ। ਉਸ ਦੇ ਅੰਦਰ ਦੇ ਖਿਆਲ, ਸੰਕਲਪ, ਫੁਰਨੇ ਸ਼ੁੱਧ ਹੋ ਜਾਂਦੇ ਹਨ। ਉਹ ਹਮੇਸ਼ਾ ਹਰੀ ਦੇ ਗੁਣ ਗਾਉਂਦਾ ਹੈ ਅਤੇ ਆਪਣੇ ਅੰਦਰੋਂ ਹਉਮੈ ਦੀ ਮੈਲ ਗਵਾ ਲੈਂਦਾ ਹੈ। ਦਰ ਸੱਚੈ ਸਦ ਸ਼ੋਭਾ ਪਾਏ, ਨਾਮ ਰਤੇ ਗੁਰ ਸ਼ਬਦ ਸੁਹਾਏ। ਐਸੇ ਮਨੁੱਖ ਰੱਬ ਦੇ ਦਰ ਉੱਤੇ ਸਦਾ ਹੀ ਸ਼ੋਭਾ ਪਾਉਂਦੇ ਹਨ, ਭਾਵ ਉਸ ਦੀ ਨਿਗਾਹ ਵਿੱਚ ਸਤਿਕਾਰ ਦੇ ਪਾਤਰ ਬਣਦੇ ਹਨ। ਗੁਰੂ ਦੇ ਸ਼ਬਦ ਰਾਹੀਂ ਅਕਾਲ ਪੁਰਖ ਦੀ ਸਿਫਤ ਸਲਾਹ ਵਿੱਚ ਉਹਨਾਂ ਦਾ ਮਨ ਰਤਿਆ ਜਾਂਦਾ ਹੈ ਤੇ ਸੋਹਣੇ ਸੁਚੱਜੇ ਉੱਤਮ ਜੀਵਨ ਦੇ ਉਹ ਮਾਲਕ ਬਣ ਜਾਂਦੇ ਹਨ।